ਅੱਜ ਅਸੀਂ ਆਏ ਸੀ ਸਿੰਘ ਸੋਇਆ ਚਾਪ ਵਾਲੇ ਬਾਈ ਕੋਲ। ਆਪਣਾ ਸਰਦਾਰ ਵੀਰ ਬਹੁਤ ਮਿਹਨਤ ਕਰ ਰਿਹਾ, ਦੇਖ ਕੇ ਬਹੁਤ ਵਧੀਆ ਲੱਗਿਆ। ਇੱਥੇ ਆਪਾਂ ਕੁਝ ਚੀਜ਼ਾਂ ਦਾ ਆਰਡਰ ਦਿੱਤਾ ਸੀ। ਸਭ ਤੋਂ ਪਹਿਲਾਂ ਆਪਣੇ ਬਣ ਰਹੇ ਸੀ ਮਸ਼ਰੂਮ ਡੁਪਲੈਕਸ। ਬਾਈ ਨੇ ਮਸ਼ਰੂਮ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਉਸ ਤੋਂ ਬਾਅਦ ਕਰੀ ਕਟਿੰਗ ਤੇ ਆਪਣੀ ਪਲੇਟਿੰਗ ਸਟਾਰਟ ਕਰਤੀ। ਤੇ ਮਸ਼ਰੂਮ ਡੁਪਲੈਕਸ ਬਣ ਕੇ ਰੈਡੀ ਹੋ ਚੁੱਕਾ, ਜਿਹੜੇ ਕਿ ਦੇਖਣ 'ਚ ਕੁਝ ਇਸ ਟਾਈਪ ਦਾ ਲੱਗ ਰਿਹਾ। ਤੇ ਉਸ ਤੋਂ ਬਾਅਦ ਬਾਈ ਬਣਾ ਰਿਹਾ ਆਪਣੇ ਲਈ ਮਲਾਈ ਚਾਂਪ। ਤੇ ਬਾਈ ਆਪਣੀ ਚਾਂਪਾਂ ਦੇ ਲਈ ਬਹੁਤ ਫੇਮਸ ਹੈ ਤੇ ਚਾਂਪ ਦੀ ਮੇਕਿੰਗ ਦੇਖ ਕੇ ਮੂੰਹ ਦੇ ਵਿੱਚ ਪਾਣੀ ਆ ਰਿਹਾ। ਇਹ ਆਪਾਂ ਬਾਈ ਕੋਲੋਂ ਆਰਡਰ ਕਰੀ ਸੀ ਮਲਾਈ ਚਾਂਪ। ਮਲਾਈ ਚਾਂਪ ਦੇ ਵਿੱਚ ਚੰਗੀ ਤਰ੍ਹਾਂ ਮਸਾਲੇ ਮਸੂਲੇ ਮਿਲਾ ਕੇ ਆਪਣੀ ਚਾਂਪ ਆ ਜਿਹੜੀ ਰੈਡੀ ਹੋ ਚੁੱਕੀ ਹੈ। ਤੇ ਚਾਂਪ ਵੀ ਦੇਖਣ 'ਚ ਕੁਝ ਇਸ ਟਾਈਪ ਦੀ ਲੱਗ ਰਹੀ ਹੈ। ਤੀਜੇ ਨੰਬਰ ਤੇ ਆਪਾਂ ਨੇ ਆਰਡਰ ਕਰੇ ਸੀ ਪਨੀਰ ਨਗਟਸ। ਮੈਂ ਵੈਜ ਨਗਟ ਤਾਂ ਬਹੁਤ ਵਾਰ ਖਾਏ ਨੇ, ਪਰ ਪਨੀਰ ਨਗਟ ਮੈਂ ਪਹਿਲੀ ਵਾਰ ਟਰਾਈ ਕਰਨ ਜਾ ਰਿਹਾ ਸੀ। ਸਭ ਤੋਂ ਪਹਿਲਾਂ ਮੈਂ ਟਰਾਈ ਕਰਿਆ ਇਹਨਾਂ ਦੇ ਮਸ਼ਰੂਮ ਡੁਪਲੈਕਸ। ਮਸ਼ਰੂਮ ਦੀ ਕੁਆਲਿਟੀ ਵੀ ਦੇਖਣ ਦੇ ਵਿੱਚ ਵਧੀਆ ਲੱਗ ਰਹੀ ਹੈ ਤੇ ਟੇਸਟ ਵੀ ਮੈਨੂੰ ਬਹੁਤ ਘੈਂਟ ਲੱਗਿਆ ਇਸ ਦਾ। ਤੇ ਉਸ ਤੋਂ ਬਾਅਦ ਟਰਾਈ ਕਰੀ ਆਪਾਂ ਨੇ ਇਹਨਾਂ ਦੀ ਮਲਾਈ ਚਾਂਪ। ਮਲਾਈ ਚਾਂਪ ਚ ਤਾਂ ਇਹ ਬੈਸਟ ਨੇ। ਤੇ ਤੀਜੇ ਨੰਬਰ ਤੇ ਟਰਾਈ ਕਰਿਆ ਆਪਾਂ ਨੇ ਇਹਨਾਂ ਦੇ ਪਨੀਰ ਨਗਟ, ਤੇ ਇਹਨਾਂ ਦੇ ਵੀ ਟੇਸਟ ਮੈਨੂੰ ਠੀਕ ਲੱਗਿਆ। ਤੇ ਜੇ ਤੁਸੀਂ ਵੀ ਇਹ ਸਭ ਚੀਜ਼ਾਂ ਟਰਾਈ ਕਰਨੀਆਂ ਨੇ, ਜੇ ਇਹਨਾਂ ਦੇ ਐਡਰੈਸ ਦੀ ਗੱਲ ਕਰਾਂ, ਨਾਭੇ ਦੇ ਪਟਿਆਲਾ ਗੇਟ ਤੋਂ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਐਂਟਰ ਹੁੰਦੇ ਤਾਂ ਐਂਟਰ ਹੋਣ ਸਾਰ ਥੋੜੀ ਦੂਰੀ ਤੇ ਇਹ ਖੜਦੇ ਨੇ, ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ।